ਪਿਛਲੇ ਦਿਨੇ ਹੋਏ ਸੂਲਰ ਘਰਾਟ ਤੇ ਐਕਸੀਡੈਂਟ ਦੌਰਾਨ ਸਵਿਫਟ ਕਾਰ ਨੂੰ ਲੱਗੀ ਅੱਗ ਵਿੱਚ ਮਾਂ ਤੇ ਧੀ ਦੀ ਮੌਤ ਦਾ ਖੁਲਾਸਾ ਪੁਲਿਸ ਵੱਲੋਂ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਸਕੇ ਭਰਾ ਵੱਲੋਂ ਆਪਣੀ ਮਾਂ ਅਤੇ ਭੈਣ ਦੇ ਕਤਲ ਸੰਬੰਧੀ ਰਚੀ ਸਾਜ਼ਿਸ਼ ਦਾ ਪੁਲਿਸ ਨੇ ਅੱਜ ਪਰਦਾਫਾਸ਼ ਕਰ ਦਿੱਤਾ। ਇਸ ਦੌਰਾਨ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਸ ਬਾਰੇ ਜਾਣਕਾਰੀ ਦਿੱਤੀ। ਰਿਪੋਰਟ ਰਾਜਕੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਦੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਬੜੇ ਸ਼ਾਰਟ ਨੋਟਿਸ ਤੇ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਸਾਡੇ ਐਸਪੀਡੀ ਦਵਿੰਦਰ ਅਤਰੀ ਜੀ ਔਰ ਡੀਐਸਪੀ ਦਿੜਬਾ ਡਾਕਟਰ ਰੁਪਿੰਦਰ ਕੌਰ ਬਾਜਵਾ ਜੀ ਅੱਜ ਮੇਰੇ ਨਾਲ ਮੌਜੂਦ ਨੇ, ਕਿਉਂਕਿ ਪਿਛਲੇ ਦਿਨੀ ਦਿੜਬਾ ਇਲਾਕੇ ਦੀ ਜਿਹੜੀ ਨਹਿਰ ਆ, ਸੂਲਰ ਘਰਾਟ ਤੋਂ ਲੈ ਕੇ ਜਿਹੜੀ ਅਹ, ਲਹਿਰੇ ਤੱਕ ਜਾਂਦੀ ਆ, ਪਿੱਛੋਂ ਜਿਹੜੀ ਆ ਉਹ ਅਹ, ਆਉਂਦੀ ਹੈਗੀ, ਉਸ ਨਹਿਰ ਦੇ ਨਾਲ ਨਾਲ ਸੜਕ ਬਣੀ ਹੋਈ ਆ। ਉਹ ਸੜਕ ਦੇ ਉੱਤੇ ਸੂਲਰ ਘਰਾਟ ਤੋਂ ਲੈ ਕੇ ਸ਼ਹਿਰ ਦੇ ਵਿਚਕਾਰ ਇੱਕ ਰਾਤ ਨੂੰ ਜਿਹੜੀ ਸਵਿਫਟ ਕਾਰ ਸੀ, ਉਹ ਕਾਰ ਜਿਹੜੀ ਆ ਉਹਦੇ ਵਿੱਚ ਦੋ ਜਿਹੜੀਆਂ ਔਰਤਾਂ ਸੀਗੀਆਂ ਉਹ ਸਵਾਰ ਸੀ। ਉਹਨਾਂ ਦੀ ਜਿਹੜੀ ਆ ਜਿੱਥੇ ਅਹ, ਕਾਰ ਸੜੀ ਹੋਈ ਮਿਲੀ, ਨਾਲ ਹੀ ਜਿਹੜੀਆਂ ਦੋ ਡੈੱਡ ਬੋਡੀਆਂ ਉਹਦੇ ਅੰਦਰ ਸੀ। ਯਾਨੀ ਕਹਿਣ ਦਾ ਭਾਵ ਆ ਕਿ ਉਹ ਪੂਰੀ ਤਰ੍ਹਾਂ ਦੋ ਜਿਹੜੀਆਂ ਡੈੱਡ ਬੋਡੀ ਸੀਗੀਆਂ ਉਹ ਸੜ ਚੁੱਕੀਆਂ ਸੀ, ਗਲ ਚੁੱਕੀਆਂ ਸੀ ਔਰ ਨਾਲ ਦੀ ਨਾਲ ਉਹ ਜਿਹੜੀ ਕਾਰ ਆ ਉਹ ਵੀ ਪੂਰੀ ਤਰ੍ਹਾਂ ਸੜ ਚੁੱਕੀ ਸੀ। ਔਰ ਉਸ ਸਮੇਂ ਸਵੇਰੇ ਸਵੇਰੇ ਜਦੋਂ ਮੇਰੇ ਕੋਲੇ ਔਰ ਸਾਡੇ ਡੀਐਸਪੀ ਸਾਹਿਬ ਕੋਲੇ, ਪੁਲਿਸ ਕੋਲੇ ਸੂਚਨਾ ਮਿਲੀ ਤਾਂ ਤੁਰੰਤ ਪੁਲਿਸ ਜਿਹੜੀ ਆ ਉੱਥੇ ਪਹੁੰਚੀ, ਹਰਕਤ ਚ ਆਈ, ਤਾਂ ਤੁਰੰਤ ਮੁਕੱਦਮਾ ਜਿਹੜਾ ਉਸੇ ਤਰੀਕ ਨੂੰ ਸਤਾਰਾਂ ਤਰੀਕ ਨੂੰ, ਸਤਾਰਾਂ ਇੱਕ ਨੂੰ ਜਿਹੜਾ ਮੁਕੱਦਮਾ ਦਰਜ ਹੁੰਦਾ ਕਿ ਐਕਸੀਡੈਂਟ ਆ, ਕਿਉਂਕਿ ਪਹਿਲੀ ਨਜ਼ਰ ਲੱਗਦਾ ਸੀ ਐਕਸੀਡੈਂਟ ਆ। ਪਰ ਲੇਕਿਨ ਜਦੋਂ ਅਸੀਂ ਸਾਰੇ ਅਫਸਰ ਸਾਹਿਬਾਨ ਨੇ, ਮੇਰੇ ਕੋਲ ਇਨਫੋਰਮੇਸ਼ਨ ਸਾਡੇ ਇਲਾਕੇ ਦੇ ਲੋਕਾਂ ਨੇ ਪਹੁੰਚਾਈ ਕਿ ਜਿਹੜੀ ਆ ਉੱਥੇ ਐਕਸੀਡੈਂਟ ਲੱਗਦਾਗਾ, ਪਰ ਲੇਕਿਨ ਕਿਤੇ ਨਾ ਕਿਤੇ ਸ਼ੱਕੀ ਜਾਪਦਾਗਾ, ਤਾਂ ਉਸੇ ਸਮੇਂ ਮੇਰੇ ਵੱਲੋਂ, ਸਾਡੇ ਸਾਰਿਆਂ ਵੱਲੋਂ ਇੱਕ ਅ, ਗੱਲਬਾਤ ਕੀਤੀ ਗਈ ਕਿ ਇਹਦੇ ਮਾਮਲੇ ਦੀ ਜਿਹੜੀ ਜਾਂਚ ਆ ਡੂੰਘਾਈ ਨਾਲ ਕੀਤੀ ਜਾਵੇ। ਸੋ ਮਾਮਲੇ ਦੀ ਜਦੋਂ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਿਆ ਕਿ ਜਿਹੜੀ ਮਾਂ ਤੇ ਧੀ ਦਾ ਐਕਸੀਡੈਂਟ ਨਹੀਂ ਹੋਇਆ, ਉਹ ਇੱਕ ਮਰਡਰ ਸੀਗਾ, ਉਹ ਇੱਕ ਕਤਲ ਸੀਗਾ। ਮਾਂ ਤੇ ਧੀ ਦੋਨਾਂ ਦਾ ਕਤਲ ਜਿਹੜਾ ਉਹਨਾਂ ਦੇ ਸਕੇ ਭਰਾ ਵੱਲੋਂ ਕੀਤਾ ਗਿਆ। ਤੇ ਬਹੁਤ ਹੀ ਮੈਂ ਸਮਝਦਾ ਸਮਾਜ ਦੇ ਅੰਦਰ ਸਭ ਤੋਂ ਮਾੜੀ ਗੱਲ ਆ ਕਿ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਕ ਭਰਾ ਵੱਲੋਂ ਆਪਣੀ ਸਕੀ ਭੈਣ, ਆਪਣੀ ਮਾਂ ਜਿਹਨਾਂ ਨੂੰ ਜਨਮ ਦਿੱਤਾ, ਉਹਦਾ ਮਰਡਰ ਕੀਤਾ ਗਿਆ। ਸੋ ਇਹ ਸਾਨੂੰ ਜਦੋਂ ਛੱਬੀ ਅਹ, ਆਪਣਾ ਤੇਈ ਤਰੀਕ ਨੂੰ ਪਤਾ ਲੱਗਿਆ ਤਾਂ ਤੁਰੰਤ ਉਹਨੂੰ ਬਤੌਰ ਦੋਸ਼ੀ ਨਾਮਜ਼ਦ ਕਰਕੇ ਤਫਤੀਸ਼ ਜਿਹੜੀ ਚਾਲੂ ਕੀਤੀ ਗਈ ਆ। ਸੋ ਮੈਂ ਪੰਜਾਬ ਪੁਲਿਸ ਦਾ, ਖਾਸ ਕਰਕੇ ਸਾਡੇ ਐਸਐਸਪੀ ਸਾਹਿਬ ਦਾ, ਮੇਰੇ ਨਾਲ ਬੈਠੇ ਜਿਹੜੇ ਸਾਡੇ ਪੁਲਿਸ ਅਫਸਰ ਨੇ ਔਰ ਜਿੰਨੇ ਸਾਡੇ ਪੁਲਿਸ ਦੇ ਅਧਿਕਾਰੀ ਨੇ, ਸਭ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹ ਬੜਾ ਇਸ ਤਰ੍ਹਾਂ ਦਾ ਮਰਡਰ ਜਿਹੜਾ ਪਤਾ ਨਹੀਂ ਲੱਗ ਸਕਦਾ ਸੀਗਾ, ਕਿਉਂਕਿ ਇਕੱਲੇ ਵਿਅਕਤੀ ਦੁਆਰਾ ਹੁਣ ਤੱਕ ਜਿਹੜੀ ਤਫਤੀਸ਼ ਆਈ ਆ ਉਹ ਤੋਂ ਪਤਾ ਲੱਗਦਾ ਇਕੱਲੇ ਵਿਅਕਤੀ ਦੁਆਰਾ ਕੀਤਾ ਗਿਆ, ਪਰ ਲੇਕਿਨ ਹਜੇ ਤਫਤੀਸ਼ ਜਿਹੜੀ ਆ ਉਹ ਜਾਰੀ ਆ ਕਿ ਇਹਦੇ ਵਿੱਚ ਹੋਰ ਕੌਣ-ਕੌਣ ਨੇ। ਪਰ ਲੇਕਿਨ ਇੱਕ ਪ੍ਰਾਪਰਟੀ ਦੇ ਲਈ ਆਪਣੀ ਭੈਣ ਨੂੰ ਮਾਰ ਦੇਣਾ, ਆਪਣੀ ਮਾਂ ਨੂੰ ਮਾਰ ਦੇਣਾ, ਮੈਂ ਸਮਝਦਾ ਇਹ ਬਹੁਤ ਵੱਡਾ ਕਲੰਕ ਜਿਹੜਾ ਉਸ ਵਿਅਕਤੀ ਨੇ ਕੀਤਾ ਹੈਗਾ। ਉਹਨੂੰ ਅਸੀਂ ਮਿਸਾਲੀ ਸਜ਼ਾ ਦਿਵਾਉਣ ਦੇ ਲਈ, ਉਹਨੂੰ ਡੈਥ ਪੈਨਲਟੀ ਦਿਵਾਉਣ ਦੇ ਲਈ ਅਸੀਂ ਬਿਲਕੁਲ ਜ਼ੋਰ ਲਾਵਾਂਗੇ। ਉਹਦੇ ਲਈ ਅਸੀਂ ਪੁਖਤਾ ਸਬੂਤ ਜਿਹੜੇ ਨੇਗੇ ਉਹ ਕਚਹਿਰੀ ਦੇ ਅੰਦਰ ਪੇਸ਼ ਕਰਾਂਗੇ। ਸਾਡੀ ਇਨਵੈਸਟੀਗੇਸ਼ਨ ਟੀਮ ਬੜੇ ਅੱਛੇ ਢੰਗ ਦੇ ਨਾਲ ਕੰਮ ਕਰ ਰਹੀ ਆ। ਔਰ ਜਿਹੜੀ ਇਹ ਸਾਡੀ ਲੜਕੀ ਜਿਹੜੀ ਮਾਰੀ ਗਈ, ਔਰ ਉਹ ਵੀ ਪੰਜਾਬ ਪੁਲਿਸ ਦੀ ਨੌਜਵਾਨ ਸੀ। ਪੰਜਾਬ ਪੁਲਿਸ ਦੇ ਅੰਦਰ ਸਰਬਜੀਤ ਕੌਰ ਤੇ ਉਹਦਾ ਭਰਾ ਗੁਰਪ੍ਰੀਤ, ਇਹ ਦੋਨੇ ਦੋ ਹਜ਼ਾਰ ਸੋਲਾਂ 'ਚ ਭਰਤੀ ਹੋਏ ਸੀ। ਦੋਨੇ ਭੈਣ ਭਰਾ ਪੰਜਾਬ ਪੁਲਿਸ 'ਚ ਭਰਤੀ ਹੋਏ ਸੀਗੇ। ਔਰ ਗੁਰਪ੍ਰੀਤ ਜਿਹੜਾ ਦੋਸ਼ੀ ਹੈਗਾ ਉਹ ਸਦਰ ਪੁਲਿਸ ਸਟੇਸ਼ਨ ਸੰਗਰੂਰ ਦੇ ਅੰਦਰ ਤਾਇਨਾਤ ਸੀ ਔਰ ਸਰਬਜੀਤ ਕੌਰ ਉਹ ਜਿਹੜੀ ਆ ਦਿੜਬਾ ਦੇ ਅੰਦਰ ਸੀਆਈ ਸਟਾਫ ਜਿਹੜਾ ਸਾਡਾ ਸੀਆਈਡੀ ਡਿਪਾਰਟਮੈਂਟ ਆ ਉਹਦੇ ਵਿੱਚ ਤਾਇਨਾਤ ਸੀ। ਸੋ ਮੇਰਾ ਕਹਿਣ ਦਾ ਭਾਵ ਕਿ ਇੱਕੋ ਸਮੇਂ ਭਰਤੀ ਹੋਏ, ਇੱਕੋ ਮਾਂ ਦੇ ਪੇਟ ਤੋਂ ਜੰਮੇ ਜਿਹੜੇ ਦੋ ਵਿਅਕਤੀ।